ਅ, ਮੈਂ ਪਲੱਸ ਟੂ ਕੀਤੀ ਹੈ ਜੀ ਜੀਐਨਆਈ ਤੋਂ ਹਿਊਮੈਨਿਟੀਜ਼ ਦੇ ਨਾਲ, ਤੇ ਮੈਂ ਕਰੰਟਲੀ CA ਦੇ ਤਿੰਨ ਲੈਵਲਸ ਹੁੰਦੇ ਨੇ, ਤੇ ਮੈਂ CA ਫਾਊਂਡੇਸ਼ਨ ਔਰ CA ਇੰਟਰਮੀਡੀਏਟ ਕਲੀਅਰ ਕਰ ਚੁੱਕੀ ਹਾਂ, ਤੇ ਹੁਣ ਮੈਂ ਆਰਟੀਕਲਸ਼ਿਪ ਕਰ ਰਹੀ ਹਾਂ, ਜੋ ਕਰਨ ਤੋਂ ਬਾਅਦ ਮੈਂ CA ਫਾਈਨਲੀ ਐਲੀਜੀਬਲ ਹੋ ਜਾਵਾਂਗੀ।
CA ਨਾਰਮਲੀ ਨਾ ਜੇ ਕਿਸੇ ਨੂੰ ਕਹੀਏ ਵੀ CA ਕਰਨੀ ਹੈ ਤੇ ਬੜਾ ਡਰ ਹੁੰਦਾ ਮਨ ਦੇ ਵਿੱਚ ਕਿ ਬੜੀ ਡਿਫਿਕਲਟ ਸਟੱਡੀ ਹੈ, ਬੜੇ ਸਾਲ ਲੱਗ ਜਾਣਗੇ, ਕੰਪਲੀਟ ਹੀ ਨਹੀਂ ਹੁੰਦੀ। ਤੁਸੀਂ ਫਸਟ ਅਟੈਂਪਟ ਦੇ ਵਿੱਚ ਕਲੀਅਰ ਕਰ ਲਿਆ ਆਪਣਾ ਫਸਟ ਜਿਹੜਾ ਤੁਹਾਡਾ ਹੁੰਦਾ ਪਾਰਟ ਹੁੰਦਾ?
ਸਿੱਖਣ ਵੱਲ ਜ਼ਿਆਦਾ ਮੇਰਾ ਧਿਆਨ ਸੀ, ਤੇ ਅ, ਅੱਜ ਦੀ ਡੇਟ 'ਚ ਮੈਨੂੰ ਲੱਗਦਾ ਹੈ ਕਿ ਇੰਨਾ ਕੰਪੀਟੀਸ਼ਨ ਹੈ ਤੇ ਫੇਲੀਅਰ ਔਰ ਸਕਸੈਸ ਤਾਂ ਹੁਣ ਸੈਕੰਡਰੀ ਹੋ ਗਈ। ਅਗਰ ਤੁਸੀਂ ਆਪਣੇ ਸਕਿੱਲਸ ਨੂੰ ਇੰਪਰੂਵ ਕਰੋ ਨਾ ਔਰ ਸਮਝ ਕੇ ਕੰਮ ਕਰੋ, ਤੇ ਤੁਸੀਂ ਉਸ ਚਾਹੇ ਛੋਟੀ ਤੋਂ ਛੋਟੀ ਕੱਟ ਆਫ ਹੁੰਦੀ ਹੈ, ਉਹਦੇ ਵਿੱਚ ਵੀ ਆਈ ਜਾਂਦੇ ਹੋ।
ਟੈਂਥ ਤੋਂ ਬਾਅਦ ਪਲੱਸ ਵਨ ਫੀਲਡ ਚੂਜ਼ ਕਰਨੀ ਹੁੰਦੀ ਹੈ ਨਾ, ਕਨਫਿਊਜ਼ਨ ਰਹਿੰਦੀ ਹੈ ਇੱਕ ਮਾਈਂਡ ਦੇ ਵਿੱਚ ਕਿ ਕਿਹੜੀ ਫੀਲਡ ਚੂਜ਼ ਕਰੀਏ, ਅਸੀਂ ਕੀ ਕਰੀਏ ਅੱਗੇ ਫਰਦਰ, ਸਮਝ ਨਹੀਂ ਆਉਂਦੀ। ਪੇਰੈਂਟਸ ਕੁਝ ਕਹਿ ਰਹੇ ਹੁੰਦੇ ਨੇ, ਫਰੈਂਡ ਸਰਕਲ ਕੁਝ ਕਹਿ ਰਿਹਾ ਹੁੰਦਾ ਹੈ।
ਜਿਹੜਾ ਪੀਅਰ ਪ੍ਰੈਸ਼ਰ ਔਰ ਕਿਸੇ ਦੇ ਪ੍ਰੈਸ਼ਰ ਚ ਆ ਕੇ ਤਾਂ ਨਾ ਲਈਏ, ਔਰ ਉਹਦੇ ਸਾ- ਜ਼ਿੰਮੇਵਾਰੀ ਸਾਡੇ ਪੇਰੈਂਟਸ, ਸਾਡੇ ਰਿਲੇਟਿਵਸ ਦੀ ਹੈ। ਪਹਿਲਾਂ ਉਹ ਪ੍ਰਮੋਟ ਕਰਨ ਕਿ ਜੋ ਤੁਹਾਨੂੰ ਅੱਛਾ ਲੱਗਦਾ ਉਹ ਲਓ। ਦੂਸਰਾ, ਤੁਸੀਂ ਟਾਈਮ ਲਓ ਹਰ ਇੱਕ ਫੀਲਡ ਨੂੰ ਸਮਝਣ ਦਾ, ਤੇ ਸਭ ਤੋਂ ਪਹਿਲਾਂ ਤਾਂ ਆਪਣੀ ਰਿਸਰਚ ਅੱਛੀ ਰੱਖੋ ਤੇ ਆਪਣਾ ਮਾਹੌਲ ਥੋੜਾ ਸਪੋਰਟਿਵ ਰੱਖੋ। ਤੇ ਤੀਸਰੀ ਚੀਜ਼ ਜਿਹੜੀ ਮੈਨੂੰ ਲੱਗੀ ਕਿ ਨੋ ਡਾਊਟ ਤੁਸੀਂ ਕੋਈ ਵੀ ਡਿਸੀਜਨ ਲੈਣਾ ਹੈ, ਉਹਨੂੰ ਅੱਛੀ ਤਰ੍ਹਾਂ ਸੋਚ ਸਮਝ ਕੇ ਲੈਣਾ ਹੈ, but at a point of time ਅਗਰ ਤੁਹਾਨੂੰ ਲੱਗੇ ਕਿ ਇਹ ਡਿਸੀਜਨ ਗਲਤ ਹੋ ਗਿਆ ਹੈ, ਤਾਂ ਉਹਨਾਂ ਨਾਲ ਰਿਜਿਡ ਨਾ ਹੋ ਜਾਓ ਕਿ ਜੇ ਹੁਣ ਮੈਂ ਆਪਣੀ ਸਟਰੀਮ ਚੇਂਜ ਕੀਤੀ, ਹੁਣ ਮੈਂ ਕੁਝ ਕੀਤਾ ਤੇ ਸਾਰੇ ਕੀ ਕਹਿਣਗੇ। ਜੇ ਜੇ ਮੈਂ ਵੀ ਇਹ ਸੋਚਿਆ ਹੁੰਦਾ ਤਾਂ ਮੈਂ ਅੱਜ ਵੀ ਬੀਏ ਹੀ ਕਰ ਰਹੀ ਹੁੰਦੀ।
ਬੱਚੇ ਤਾਂ ਡਰਦੇ ਨੇ ਕਿ ਜਿੱਥੇ ਮੈਥ ਸਬਜੈਕਟ ਆ ਗਿਆ ਵੀ ਸਾਡੇ ਤੋਂ ਨਹੀਂ ਹੋ ਪਾਣਾ। ਤੁਹਾਨੂੰ ਇੰਨਾ ਇੰਟਰਸਟ ਕਿੱਥੋਂ ਪਿਆ?
ਅਹ ਸਭ ਤੋਂ ਫਰਸਟ ਕਹਿ ਲਓ ਬੇਸ ਤੋਂ ਤਾਂ ਮੇਰੇ ਮਦਰ ਮੈਥਮੈਟਿਕਸ ਦੇ ਟੀਚਰ ਰਹੇ ਨੇ, ਤੇ ਉਹਨਾਂ ਨੇ ਸ਼ੁਰੂ ਤੋਂ ਸਾਨੂੰ ਸਮ- ਸਮਝਾ ਸਮਝਾ ਕੇ ਪੜ੍ਹਾਇਆ। ਉਹ ਇੱਕ ਗੱਲ ਹਮੇਸ਼ਾ ਕਹਿੰਦੇ ਸੀ ਕਿ ਤੁਸੀਂ ਚਾਹੇ ਦਿਨ 'ਚ ਦੋ ਘੰਟੇ ਪੜ੍ਹੋ, ਚਾਹੇ ਘੰਟਾ ਪੜ੍ਹੋ, ਜੋ ਪੜ੍ਹੋ ਸਮਝ ਕੇ ਪੜ੍ਹੋ, ਨਹੀਂ ਤਾਂ ਨਾ ਪੜ੍ਹੋ ਉਸ ਦਿਨ।
ਜੇ ਅੱਜ ਦੀ ਗੱਲ ਕਰੀਏ ਤਾਂ ਇੰਨੀ ਜ਼ਿਆਦਾ ਹੈਕਟਿਕ ਹੈ, ਇੰਨਾ ਜ਼ਿਆਦਾ ਪ੍ਰੈਸ਼ਰ ਹੈ ਕਿ ਬੱਚਿਆਂ ਨੂੰ ਸਮਝ ਹੀ ਨਹੀਂ ਆਉਂਦਾ ਕਿ ਅਸੀਂ ਸਟੱਡੀ ਨੂੰ ਟਾਈਮ ਕਿੰਨਾ ਦਈਏ, ਖੇਡਣ ਨੂੰ ਟਾਈਮ ਦੇਣਾ ਕਿੰਨਾ ਦਈਏ ਜਾਂ ਘਰ ਦੇ ਵਿੱਚ ਕਿੰਨਾ ਟਾਈਮ ਦਈਏ। ਬੱਚੇ ਇੰਨੇ ਜ਼ਿਆਦਾ ਪ੍ਰੈਸ਼ਰਾਈਜ਼ ਹੋ ਜਾਂਦੇ ਨੇ ਕਿ ਬਹੁਤ ਵਾਰੀ ਜਿਹੜੀ ਮੈਡੀਕਲ ਅਸਿਸਟੈਂਸ ਲੈਣੀ ਪੈ ਜਾਂਦੀ ਹੈ। ਕੀ ਸਾਡੇ ਐਜੂਕੇਸ਼ਨ ਸਿਸਟਮ ਦੇ ਵਿੱਚ ਕੋਈ ਪ੍ਰੋਬਲਮ ਹੈ ਜਾਂ ਫਿਰ ਐਕਚੁਅਲ ਦੇ ਵਿੱਚ ਸਟੱਡੀ ਇੰਨੀ ਜ਼ਿਆਦਾ ਟਫ, ਇੰਨੀ ਜ਼ਿਆਦਾ ਹਾਰਡ ਹੋ ਚੁੱਕੀ ਹੈ? ਅੱਜ ਸਾਡੇ ਨਾਲ ਇੱਕ CA student ਮੌਜੂਦ ਨੇ। ਕੁਝ ਗੱਲਾਂ CA ਬਾਰੇ ਵੀ ਕਰਾਂਗੇ ਤੇ ਕੁਝ ਗੱਲਾਂ ਜਿਹੜੀਆਂ ਨੇ ਉਹ ਅੱਜ ਦੇ ਯੂਥ ਦੇ ਉੱਪਰ ਆ ਰਹੇ ਪ੍ਰੈਸ਼ਰ ਦੇ ਉੱਪਰ ਕਰਾਂਗੇ, ਕਿਸ ਤਰੀਕੇ ਨਾਲ ਅਸੀਂ ਇਸ ਤੋਂ ਨਿਜਾਤ ਪਾ ਸਕਦੇ ਹਾਂ ਤੇ ਕਿੱਦਾਂ ਕਿੱਦਾਂ ਜਿਹੜਾ ਹੈ ਅਸੀਂ ਪਲੈਨਿੰਗ ਕਰਕੇ ਚੱਲ ਸਕਦੇ ਹਾਂ ਸੋ that ਕਿ ਸਾਨੂੰ ਇੰਨਾ ਜ਼ਿਆਦਾ ਪ੍ਰੈਸ਼ਰ ਨਾ ਝੇਲਣਾ ਪਵੇ। ਸਾਡੇ ਨਾਲ ਮੌਜੂਦ ਨੇ ਜੀ ਤਨਵੀਰ ਕੌਰ, ਸਵਾਗਤ ਕਰਦੇ ਹਾਂ ਜੀ, welcome.
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, thank you ਜੀ।
ਅ, ਤਨਵੀਰ ਕੌਰ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਕੀ ਬੈਕਗ੍ਰਾਉਂਡ, ਥੋੜੀ ਜਿਹੀ ਕੁਆਲੀਫਿਕੇਸ਼ਨ ਜਿਹੜੀ ਆਪਣੀ, ਹੁਣ ਤੱਕ ਤੁਸੀਂ ਕੀ ਕੀ ਕਰ ਚੁੱਕੇ ਹੋ, ਉਹ ਜ਼ਰੂਰ ਇੱਕ ਵਾਰੀ ਦੱਸ ਦਿਓ।
ਅ, ਮੈਂ ਪਲੱਸ ਟੂ ਕੀਤੀ ਹੈ ਜੀ ਜੀਐਨਆਈ ਤੋਂ ਹਿਊਮੈਨਿਟੀਜ਼ ਦੇ ਨਾਲ, ਤੇ ਮੈਂ ਕਰੰਟਲੀ CA ਦੇ ਤਿੰਨ ਲੈਵਲਸ ਹੁੰਦੇ ਨੇ, ਤੇ ਮੈਂ CA ਫਾਊਂਡੇਸ਼ਨ ਔਰ CA ਇੰਟਰਮੀਡੀਏਟ ਕਲੀਅਰ ਕਰ ਚੁੱਕੀ ਹਾਂ, ਤੇ ਹੁਣ ਮੈਂ ਆਰਟੀਕਲਸ਼ਿਪ ਕਰ ਰਹੀ ਹਾਂ, ਜੋ ਕਰਨ ਤੋਂ ਬਾਅਦ ਮੈਂ CA ਫਾਈਨਲੀ ਐਲੀਜੀਬਲ ਹੋ ਜਾਵਾਂਗੀ।
ਅੱਛਾ, ਤੁਸੀਂ ਦੱਸਿਆ ਕਿ ਤੁਸੀਂ ਪਲੱਸ ਟੂ ਜਿਹੜਾ ਹਿਊਮੈਨਿਟੀਜ਼ ਦੇ ਵਿੱਚ ਕੀਤਾ ਹੈ, then ਉਸ ਤੋਂ ਬਾਅਦ ਤੁਸੀਂ ਹੁਣ CA ਕਰ ਰਹੇ ਹੋ, ਤਾਂ ਇਹ ਦੋਨੋਂ ਬਹੁਤ ਡਿਫਰੈਂਟ ਫੀਲਡਸ ਨੇ। ਤੁਸੀਂ ਮਤਲਬ ਇਹਦੇ ਇਸ ਫੀਲਡ 'ਚ ਕਿਉਂ ਆਏ ਫਿਰ?
ਅ, ਜਦੋਂ ਮੈਂ ਫੀਲਡ ਜਿਵੇਂ ਚੂਜ਼ ਕਰਨੀ ਸੀ ਤੇ ਉਦੋਂ ਅ, ਕਹਿ ਲਓ ਕਿ ਹੁੰਦਾ ਨਾ ਕਿ ਮੇਰੇ ਦਿਮਾਗ ਵਿੱਚ ਸੀ ਕਿ ਮੈਂ ਹੋਰ ਜਿਹੜੀ ਮਰਜ਼ੀ ਫੀਲਡ ਦੇ ਵਿੱਚ ਜਾਵਾਂ, ਸਿਰਫ ਮੈਂ ਕਾਮਰਸ ਫੀਲਡ ਦੇ ਵਿੱਚ ਨਹੀਂ ਜਾਣਾ। ਤੇ ਔਰ ਮੇਰਾ ਮੈਥਮੈਟਿਕਸ ਦੇ ਵਿੱਚ ਬਹੁਤ ਜ਼ਿਆਦਾ ਇੰਟਰਸਟ ਸੀਗਾ, ਤੇ ਮੈਂ ਮੈਥਮੈਟਿਕਸ ਨੂੰ ਆਪਣਾ ਇੱਕ ਸਬਜੈਕਟ ਬਣਾ ਕੇ ਜਾਣਾ ਚਾਹੁੰਦੀ ਸੀ ਕਿ ਮੈਂ ਉਹਦੇ ਵਿੱਚ ਜਾ ਕੇ ਅੱਗੇ ਪਰਸਿਊ ਕਰਾਂ ਹਾਇਰ ਸਟੱਡੀਜ਼। ਤਾਂ ਮੈਂ ਹਿਊਮੈਨਿਟੀਜ਼ ਲਿੱਤੇ ਸੀ ਮੈਥਸ ਦੇ ਨਾਲ। ਪਰ ਲੇਟਰ ਔਨ ਜਦੋਂ ਮੈਂ ਗ੍ਰੈਜੂਏਸ਼ਨ ਸਟਾਰਟ ਕੀਤੀ ਤਾਂ ਮੈਨੂੰ ਲੱਗਿਆ ਕਿ ਨਹੀਂ, ਮੈਂ ਇਹਦੇ ਵਿੱਚ ਅੱਗੇ ਪਰਸਿਊ ਨਹੀਂ ਕਰਨਾ। ਤੇ ਉਦੋਂ ਵਨ ਆਫ the ਕਹਿ ਲਓ ਨਾ ਕਿ ਅਸੀਂ ਕਾਫੀ ਚੀਜ਼ਾਂ ਬ੍ਰੇਨਸਟਾਰਮ ਕਰ ਰਹੇ ਸੀ, ਤੇ one of the things was ਕਿ ਚਲੋ CA ਬਾਰੇ ਪਤਾ ਕਰਕੇ ਆਉਂਦੇ ਹਾਂ। ਤੇ ਜਦੋਂ ਅਸੀਂ CA ਬਾਰੇ ਪਤਾ ਕਰਨ ਗਏ ਤਾਂ ਟੀਚਰਸ ਵਰ ਲਾਈਕ ਕਿ ਪੋਸੀਬਲ ਹੈ ਥਿਓਰੈਟੀਕਲੀ, ਬਟ ਵੈਸੇ ਮੁਸ਼ਕਿਲ ਹੋ ਜਾਂਦਾ ਹੈ ਪ੍ਰੈਕਟੀਕਲੀ ਉਹਨੂੰ ਕਰ ਪਾਣਾ, ਕਿਉਂਕਿ ਤੁਹਾਡਾ ਕੋਈ ਬੇਸ ਨਹੀਂ ਹੈ। ਤੇ we were like, let's give it a try, ਚਲੋ ਜਾ ਕੇ ਕਰਕੇ ਆਉਂਦੇ ਹਾਂ ਕਿ ਜੇ ਪੋਸੀਬਲ ਹੋਇਆ ਤਾਂ ਜ਼ਰੂਰ ਕਰਾਂਗੇ। ਤੇ ਫਿਰ ਅ, ਸ਼ੁਰੂ ਕੀਤੀ ਅਕਾਊਂਟਸ ਪੜ੍ਹਨੀ ਗਿਆਰ੍ਹਵੀਂ ਬਾਰ੍ਹਵੀਂ ਦੀ, ਤੇ ਪੰਦਰਾਂ ਵੀਹ ਦਿਨ ਲਗਾ ਕੇ ਬੇਸ ਆਪਣਾ ਤਿਆਰ ਕੀਤਾ ਕਿ ਅਕਾਊਂਟਸ ਕੀ ਹੁੰਦੀ ਹੈ। ਬੇਸਿਕਲੀ ਸਾਰੀ ਪਲੱਸ ਵਨ ਦੀ ਅਕਾਊਂਟਸ ਕੀਤੀ ਬੈਠ ਕੇ, ਤੇ ਉਸ ਤੋਂ ਬਾਅਦ ਬਸ ਕਰਦੇ ਗਏ ਤੇ CA ਫਾਊਂਡੇਸ਼ਨ ਦਾ exam ਦਿੱਤਾ ਔਰ ਬਾਬੇ ਦੀ ਕਿਰਪਾ ਨਾਲ ਕਲੀਅਰ ਹੋ ਗਿਆ। ਤੇ ਉਸ ਤੋਂ ਬਾਅਦ ਬਸ ਫਿਰ ਉਹ CA ਦਾ ਸਫ਼ਰ ਸ਼ੁਰੂ ਹੋ ਗਿਆ।
CA ਨਾਰਮਲੀ ਨਾ ਜੇ ਕਿਸੇ ਨੂੰ ਕਹੀਏ ਵੀ CA ਕਰਨੀ ਹੈ ਤੇ ਬੜਾ ਡਰ ਹੁੰਦਾ ਮਨ ਦੇ ਵਿੱਚ ਕਿ ਬੜੀ ਡਿਫਿਕਲਟ ਸਟੱਡੀ ਹੈ, ਬੜੇ ਸਾਲ ਲੱਗ ਜਾਣਗੇ, ਕੰਪਲੀਟ ਹੀ ਨਹੀਂ ਹੁੰਦੀ। ਤੁਸੀਂ ਫਸਟ ਅਟੈਂਪਟ ਦੇ ਵਿੱਚ ਕਲੀਅਰ ਕਰ ਲਿਆ ਆਪਣਾ ਫਸਟ ਜਿਹੜਾ ਤੁਹਾਡਾ ਹੁੰਦਾ ਪਾਰਟ ਹੁੰਦਾ?
CA ਦਾ ਦੇਖੋ, ਇਹ ਚੀਜ਼ ਤਾਂ ਸਾਨੂੰ ਵੀ ਜਦੋਂ ਅਸੀਂ ਸਟਾਰਟ ਕਰਨੀ ਸੀ ਸਾਡੇ ਦਿਮਾਗ ਅੰਦਰ ਵੀ ਸੀ, ਪਰ ਇਹ ਹੈ ਕਿ ਮੇਰੀ ਫੈਮਿਲੀ ਹਮੇਸ਼ਾ ਇੰਨੀ ਸਪੋਰਟਿਵ ਸੀ, ਉਹਨਾਂ ਨੇ ਪਹਿਲਾਂ ਹੀ ਕਿਹਾ ਸੀ ਕਿ ਤੂੰ ਨਵੀਂ ਫੀਲਡ ਦੇ ਵਿੱਚ ਜਾ ਰਹੀ ਹੈ, ਤੇਰਾ ਫੋਕਸ ਹੋਣਾ ਚਾਹੀਦਾ ਕਿ ਤੂੰ ਨਵੀਂ ਫੀਲਡ ਬਾਰੇ ਸਿੱਖਣਾ ਹੈ ਕੀ ਹੈ, ਤੂੰ ਸਿੱਖਣ ਵੱਲ ਧਿਆਨ ਦੇ, ਕਲੀਅਰ ਐਗਜ਼ਾਮਸ ਬਾਬਾ ਜੀ ਆਪਣਾ ਮਿਹਨਤ ਦੇ ਕੇ ਕਲੀਅਰ ਕਰਵਾ ਦੇਣਗੇ। ਤੇ ਸਿੱਖਣ ਵੱਲ ਜ਼ਿਆਦਾ ਮੇਰਾ ਧਿਆਨ ਸੀ। ਤੇ ਅ, ਅੱਜ ਦੀ ਡੇਟ 'ਚ ਮੈਨੂੰ ਲੱਗਦਾ ਹੈ ਕਿ ਇੰਨਾ ਕੰਪੀਟੀਸ਼ਨ ਹੈ ਤੇ ਫੇਲੀਅਰ ਔਰ ਸਕਸੈਸ ਤਾਂ ਹੁਣ ਸੈਕੰਡਰੀ ਹੋ ਗਈ। ਅਗਰ ਤੁਸੀਂ ਆਪਣੇ ਸਕਿੱਲਸ ਨੂੰ ਇੰਪਰੂਵ ਕਰੋ ਨਾ ਔਰ ਸਮਝ ਕੇ ਕੰਮ ਕਰੋ ਤੇ ਤੁਸੀਂ ਉਸ ਚਾਹੇ ਛੋਟੀ ਤੋਂ ਛੋਟੀ ਕੱਟ ਆਫ ਹੁੰਦੀ ਹੈ, ਉਹਦੇ ਵਿੱਚ ਵੀ ਆਈ ਜਾਂਦੇ ਹੋ। ਤੇ ਤੁਸੀਂ ਬਸ ਨਾਲ ਅਰਦਾਸ ਕਰਕੇ ਚੱਲੋ ਤੇ ਦੋਵੇਂ ਚੀਜ਼ਾਂ ਦਾ ਮਿਸ਼ਰਣ ਹੋ ਕੇ ਤੁਹਾਨੂੰ ਰਿਜ਼ਲਟਸ ਜ਼ਰੂਰ ਅੱਛੇ ਮਿਲਦੇ ਨੇ।
ਜਿਵੇਂ ਤੁਹਾਡੇ ਉੱਪਰ ਉਹ ਇੱਕ ਚੀਜ਼ ਸੀ ਕਿ ਕਨਫਿਊਜ਼ਨ ਸੀ, ਮੈਂ ਕੀ ਫੀਲਡ ਚੂਜ਼ ਕਰਨਾ ਹੈ, ਮੈਂ ਕਿੱਧਰ ਜਾਣਾ ਹੈ। ਅੱਜ ਹਰ ਇੱਕ ਯੰਗਸਟਰ ਜਿਹੜਾ ਹੈਗਾ, ਜਦੋਂ ਟੈਂਥ ਤੋਂ ਬਾਅਦ ਪਲੱਸ ਵਨ ਫੀਲਡ ਚੂਜ਼ ਕਰਨੀ ਹੁੰਦੀ ਹੈ ਨਾ, ਕਨਫਿਊਜ਼ਨ ਰਹਿੰਦੀ ਹੈ ਇੱਕ ਮਾਈਂਡ ਦੇ ਵਿੱਚ ਕਿ ਕਿਹੜੀ ਫੀਲਡ ਚੂਜ਼ ਕਰੀਏ, ਅਸੀਂ ਕੀ ਕਰੀਏ ਅੱਗੇ ਫਰਦਰ, ਸਮਝ ਨਹੀਂ ਆਉਂਦੀ। ਪੇਰੈਂਟਸ ਕੁਝ ਕਹਿ ਰਹੇ ਹੁੰਦੇ ਨੇ, ਫਰੈਂਡ ਸਰਕਲ ਕੁਝ ਕਹਿ ਰਿਹਾ ਹੁੰਦਾ ਹੈ, ਟੀਚਰਸ ਕੁਝ ਕਹਿ ਰਹੇ ਹੁੰਦੇ ਨੇ, ਬੱਚਿਆਂ ਨੂੰ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ। ਤਾਂ ਫਿਰ ਉਸ ਕੇਸ ਦੇ ਵਿੱਚ ਕਿੱਦਾਂ ਇਸ ਚੀਜ਼ ਨੂੰ ਹੈਂਡਲ ਕਰਨਾ ਚਾਹੀਦਾ?
ਸਭ ਤੋਂ ਵੱਡੀ ਗੱਲ ਤੇ ਇਹ ਹੈ ਕਿ ਜਿਹੜਾ ਪੀਅਰ ਪ੍ਰੈਸ਼ਰ ਔਰ ਕਿਸੇ ਦੇ ਪ੍ਰੈਸ਼ਰ ਚ ਆ ਕੇ ਤਾਂ ਨਾ ਲਈਏ, ਔਰ ਉਹਦੇ ਜ਼ਿੰਮੇਵਾਰੀ ਸਾਡੇ ਪੇਰੈਂਟਸ, ਸਾਡੇ ਰਿਲੇਟਿਵਸ ਦੀ ਹੈ। ਪਹਿਲਾਂ ਉਹ ਪ੍ਰਮੋਟ ਕਰਨ ਕਿ ਜੋ ਤੁਹਾਨੂੰ ਅੱਛਾ ਲੱਗਦਾ ਉਹ ਲਓ। ਦੂਸਰਾ, ਤੁਸੀਂ ਟਾਈਮ ਲਓ ਹਰ ਇੱਕ ਫੀਲਡ ਨੂੰ ਸਮਝਣ ਦਾ, ਕਿਉਂਕਿ ਜਿਵੇਂ ਮੈਂ ਹੁਣ ਆਪ ਕਿਹਾ ਕਿ ਨੋ ਡਾਊਟ ਮੇਰੇ ਕੋਲ ਬਹੁਤ ਨੌਲੇਜੇਬਲ ਸੋਰਸਿਸ ਸੀਗੇ, ਬਟ ਇੱਕ ਛੋਟੇ ਬੱਚੇ ਦੀ ਹਲੇ ਉਨੀ ਮਾਈਂਡ ਡਿਵੈਲਪ ਹੀ ਨਹੀਂ ਹੋਇਆ ਹੁੰਦਾ। ਤੇ ਮੇਰੇ ਦਿਮਾਗ ਸੀ ਮੈਂ ਕਾਮਰਸ ਛੱਡ ਕੇ ਜਿੰਦੇ ਮਰਜ਼ੀ ਜਾਊਂਗੀ। ਕਿਉਂ? ਕਿਉਂਕਿ ਟੈਂਥ ਤੱਕ ਸਾਨੂੰ ਕਾਮਰਸ ਬਾਰੇ ਕੁਝ ਪੜ੍ਹਾਇਆ ਹੀ ਨਹੀਂ ਜਾਂਦਾ। ਟੈਂਥ ਤੱਕ ਅਸੀਂ ਸਾਇੰਸ ਪੜ੍ਹ ਲੈਂਦੇ ਹਾਂ, ਮੈਥਸ ਪੜ੍ਹ ਲੈਂਦੇ ਹਾਂ, ਸਾਨੂੰ ਐਸਐਸਟੀ ਬਾਰੇ, ਸਾਡੀ ਆਰਟਸ ਵਗੈਰਾ ਬਾਰੇ ਵੀ ਦੱਸ ਦਿੱਤਾ ਜਾਂਦਾ ਹੈ, ਪਰ ਸਾਨੂੰ ਕਾਮਰਸ ਬਾਰੇ ਤਾਂ ਕੋਈ ਦੱਸਦਾ ਹੀ ਨਹੀਂ। ਤੇ ਇਸ ਕਰਕੇ ਮੇਰਾ ਵੀ ਉਹ ਇੱਕ ਬਲੋਕੇਜ ਸਿਸਟਮ ਤਾਂ ਤਿਆਰ ਹੋ ਗਿਆ ਸੀ। ਪਰ ਇਹੀ ਜੇ ਅਸੀਂ ਸ਼ੁਰੂ ਤੋਂ ਸਮਝਿਆ ਹੋਵੇ ਕਿ ਇਸ ਫੀਲਡ ਦੇ ਵਿੱਚ ਇਹ ਹੈ, ਇਸ ਫੀਲਡ ਦੇ ਵਿੱਚ ਇਹ ਹੈ, ਤਾਂ ਅਸੀਂ ਉਹਨੂੰ ਇੱਕ ਅੱਛੇ ਤਰੀਕੇ ਨਾਲ ਹੈਂਡਲ ਕਰਕੇ ਸਮਝ ਸਕਦੇ ਹਾਂ ਕਿ ਮੈਂ ਇਹਨੂੰ ਪਰਸਿਊ ਕਰਨਾ ਹੈ ਕਿ ਨਹੀਂ ਕਰਨਾ। ਤੇ ਸਭ ਤੋਂ ਪਹਿਲਾਂ ਤਾਂ ਆਪਣੀ ਰਿਸਰਚ ਅੱਛੀ ਰੱਖੋ ਤੇ ਆਪਣਾ ਮਾਹੌਲ ਥੋੜ੍ਹਾ ਸਪੋਰਟਿਵ ਰੱਖੋ। ਤੇ ਤੀਸਰੀ ਚੀਜ਼ ਜਿਹੜੀ ਮੈਨੂੰ ਲੱਗੀ ਕਿ ਨੋ ਡਾਊਟ ਤੁਸੀਂ ਕੋਈ ਵੀ ਡਿਸੀਜਨ ਲੈਣਾ ਉਹਨੂੰ ਅੱਛੀ ਤਰ੍ਹਾਂ ਸੋਚ ਸਮਝ ਕੇ ਲੈਣਾ, but at a point of time ਅਗਰ ਤੁਹਾਨੂੰ ਲੱਗੇ ਕਿ ਇਹ ਡਿਸੀਜਨ ਗਲਤ ਹੋ ਗਿਆ ਹੈ, ਤਾਂ ਉਹਨਾਂ ਨਾਲ ਰਿਜਿਡ ਨਾ ਹੋ ਜਾਓ ਕਿ ਜੇ ਹੁਣ ਮੈਂ ਆਪਣੀ ਸਟਰੀਮ ਚੇਂਜ ਕੀਤੀ, ਹੁਣ ਮੈਂ ਕੁਝ ਕੀਤਾ ਤੇ ਸਾਰੇ ਕੀ ਕਹਿਣਗੇ। ਜੇ ਜੇ ਮੈਂ ਵੀ ਇਹ ਸੋਚਿਆ ਹੁੰਦਾ ਤਾਂ ਮੈਂ ਅੱਜ ਵੀ ਬੀਏ ਹੀ ਕਰ ਰਹੀ ਹੁੰਦੀ। ਮੈਂ ਇਹ ਨਹੀਂ ਕਹਿ ਰਹੀ ਬੀਏ ਮਾੜੀ ਹੈ, ਚੰਗੀ ਹੈ, ਪਰ ਮੈਨੂੰ ਆਪਣੇ ਲਈ CA ਚ ਆਉਣ ਤੋਂ ਬਾਅਦ ਲੱਗਿਆ ਕਿ ਮੇਰੇ ਲਈ ਇਹ ਫੀਲਡ ਬੈਟਰ ਹੈ। ਤੇ ਇਸ ਕਰਕੇ ਮੈਨੂੰ ਇਹ ਚੀਜ਼ ਲੱਗਦੀ ਹੈ ਕਿ ਜੇ ਤੁਹਾਨੂੰ ਜਦੋਂ ਵੀ ਰਿਅਲਾਈਜ਼ ਹੋਵੇ, ਆਪਣੇ ਆਪ ਨੂੰ ਫਲੈਕਸੀਬਲ ਬਣਾ ਕੇ ਤੇ ਆਪਣਾ ਰੁਖ ਉਸ ਵਾਲੇ ਪਾਸੇ ਲੈ ਚਲੋ।
ਨਾਰਮਲੀ ਨਾ ਇਹ ਗੱਲ ਹੁੰਦੀ ਹੈ ਕਿ ਅਗਰ ਕਿਸੇ ਨੂੰ ਮੈਥਸ ਅੱਛਾ ਲੱਗਦਾ ਨਾ, ਤਾਂ ਪਹਿਲਾ ਥਾਟ ਹੀ ਇਹ ਆਉਂਦਾ ਕਿ ਮੈਥਸ ਮਤਲਬ ਕਮਰਸ। ਤੁਸੀਂ ਫਿਰ ਮੈਥਸ ਦੇ ਸਾਹਮਣੇ ਕਮਰਸ ਨੂੰ ਕਿਉਂ ਛੱਡਤਾ ਕਿ ਨਹੀਂ, ਮੈਥਸ ਦੇ ਨਾਲ ਕਮਰਸ ਨਹੀਂ ਕਰਨੀ ਮੈਂ?
ਉਹ ਤਾਂ ਹੈ ਕਿ ਐਕਚੁਅਲੀ ਪਤਾ ਕੀ ਸੀ, ਕਿਉਂਕਿ ਸਾਰੇ ਜਦੋਂ ਟੈਂਥ ਦਾ ਰਿਜ਼ਲਟ ਆਇਆ ਤੇ ਸਭ ਨੂੰ ਇਹੀ ਸੀ ਜਾਂ ਤਾਂ ਤੂੰ ਸਾਇੰਸ ਵਿੱਚ ਜਾਏਂਗੀ, ਅੱਛਾ ਜੇ ਤੂੰ ਸਾਇੰਸ ਵਿੱਚ ਬਿਲਕੁਲ ਹੀ ਨਹੀਂ ਜਾਣਾ ਤੇ ਸਾਡੀ ਗੱਲ ਮੰਨ, ਕਾਮਰਸ ਤੇ ਚਲੀ ਜਾ, ਆਰਟਸ ਦੇ ਵਿੱਚ ਨਾ ਜਾ, ਕਿਉਂਕਿ ਮਿਸਕਨਸੈਪਸ਼ਨ ਹੈ ਕਿ ਜਿਹਦੇ ਮਾਰਕਸ ਅੱਛੇ ਆ ਗਏ ਉਹ ਸਾਇੰਸ ਜਾਂ ਕਾਮਰਸ ਵਿੱਚ ਹੀ ਜਾਏਗਾ। ਪਰ ਮੇਰਾ ਇਹ ਸੀ ਕਿ ਨੋ ਡਾਊਟ ਸਾਇੰਸ ਇੱਕ ਅੱਛੀ ਸਟਰੀਮ ਹੈ, ਪਰ ਮੈਨੂੰ ਮੈਥਮੈਟਿਕਸ ਦੇ ਵਿੱਚ ਇੰਨਾ ਇੰਟਰਸਟ ਸੀਗਾ ਕਿ ਮੈਨੂੰ ਸੀ ਮੈਂ ਫਿਜ਼ਿਕਸ, ਕੈਮਿਸਟਰੀ ਜਾਂ ਅਕਾਊਂਟਸ ਕਿਸੇ ਚੀਜ਼ ਨਹੀਂ ਜਾਣਾ, ਮੈਂ ਮੈਥਸ 'ਤੇ ਹੀ ਪੂਰਾ ਫੋਕਸ ਕਰਨਾ। ਇਸ ਕਰਕੇ ਮੈਂ ਹਿਊਮੈਨਿਟੀਜ਼ ਦੇ ਵਿੱਚ ਗਈ ਤਾਂ ਕਿ ਮੈਂ ਆਪਣਾ ਸਾਰਾ ਟਾਈਮ ਮੇਜਰਲੀ ਮੈਥਸ ਨੂੰ ਦੇ ਸਕਾਂ। ਔਰ ਮੇਰੇ ਕੋਲ ਹੋਰ ਸਬਜੈਕਟਸ ਵੀ ਇੰਟਰਸਟਿੰਗ ਸੀ ਜਿਹੜੇ ਮੈਨੂੰ ਲੱਗਦੇ ਸੀ, ਇਕਨੋਮਿਕਸ ਸੀ, ਸਾਈਕੋਲੋਜੀ ਸੀ, ਮਿਊਜ਼ਿਕ ਸੀ, ਤੇ ਮੈਨੂੰ ਇਹ ਲੱਗਦਾ ਸੀ ਕਿ ਉਹ ਐਸੇ ਸਬਜੈਕਟ ਸੀ ਜਿਹੜੇ ਮੈਨੂੰ ਹੈਲਪ ਕਰਨਗੇ ਆਪਣੀ ਪਰਸਨੈਲਿਟੀ ਤੇ ਆਪਣੇ ਫਿਊਚਰ ਦੇ ਵਿੱਚ ਜਾ ਕੇ। ਤੇ ਮੇਰੇ ਫਰੈਂਡਸ ਜ਼ਿਆਦਾਤਰ ਹੱਸਦੇ ਹੁੰਦੇ ਸੀ ਕਿ ਇੰਨਾ ਤੇ ਅਸੀਂ ਬਿਜ਼ੀ ਨਹੀਂ ਰਹਿੰਦੇ ਜਿੰਨਾ ਤੂੰ ਹਿਊਮੈਨਿਟੀਜ਼ ਦੇ ਵਿੱਚ ਜਾ ਕੇ ਬਿਜ਼ੀ ਰਹਿੰਦੀ ਹੈ, ਕਿਉਂਕਿ ਮੈਨੂੰ ਇੰਨਾ ਇੰਟਰਸਟ ਸੀ ਉਸ ਚੀਜ਼ ਦੇ ਵਿੱਚ। ਮੈਂ ਆਪਣੀ ਇੱਕ ਬੁੱਕ ਖਤਮ ਹੋਈ ਤੇ ਦੂਸਰੀ ਸ਼ੁਰੂ ਕਰ ਲੈਂਦੀ ਸੀ ਔਰ ਇੱਕੋ ਹੀ ਚੈਪਟਰ ਵਗੈਰਾ ਟੀਚਰਸ, ਦੂਜੇ ਦੂਜੇ ਟੀਚਰਸ ਤੋਂ ਸਮਝਦੀ ਰਹਿੰਦੀ ਸੀ। ਮੈਨੂੰ ਲੱਗਦਾ ਸੀ ਇੱਕ ਚੈਪਟਰ ਨੂੰ ਲੈ ਕੇ, ਇੱਕ ਕਨਸੈਪਟ ਨੂੰ ਲੈ ਕੇ ਕਿੰਨੇ ਲੋਕਾਂ ਦਾ ਡਿਫਰੈਂਟ ਪੁਆਇੰਟ ਆਫ View ਉਹ ਮੈਂ ਸਮਝ ਸਕਾਂ ਤੇ ਆਪਣਾ ਇੱਕ ਨਵਾਂ ਪੁਆਇੰਟ ਆਫ View ਕੱਢ ਸਕਾਂ। ਤੇ ਇਸ ਕਰਕੇ ਇੰਟਰਸਟ ਦੀ ਗੱਲ ਕਹਿ ਲਓ ਕਿ ਮੈਨੂੰ ਉਹਦੇ ਜ਼ਿਆਦਾ ਸੀ ਤੇ ਮੈਂ ਆਪਣੇ ਹਿਊਮੈਨਿਟੀਜ਼ ਨੂੰ ਫੋਕਸ ਬਣਾਇਆ।
ਮੈਥਸ ਤੋਂ ਬੱਚਿਆਂ ਨੂੰ ਨਾ ਬਹੁਤ ਡਰ ਲੱਗਦਾ ਕਿ ਮੈਥਸ ਮਤਲਬ ਬੱਚੇ ਤਾਂ ਡਰਦੇ ਨੇ ਕਿ ਜਿੱਥੇ ਮੈਥਸ ਸਬਜੈਕਟ ਆ ਗਿਆ ਵੀ ਸਾਡੇ ਤੋਂ ਨਹੀਂ ਹੋ ਪਾਣਾ। ਤੁਹਾਨੂੰ ਇੰਨਾ ਇੰਟਰਸਟ ਕਿੱਥੋਂ ਪਿਆ?
ਸਭ ਤੋਂ ਫਰਸਟ ਕਹਿ ਲਓ ਬੇਸ ਤੋਂ ਤਾਂ ਮੇਰੇ ਮਦਰ ਮੈਥਮੈਟਿਕਸ ਦੇ ਟੀਚਰ ਰਹੇ ਨੇ ਤੇ ਉਹਨਾਂ ਨੇ ਸ਼ੁਰੂ ਤੋਂ ਸਾਨੂੰ ਸਮ- ਸਮਝਾ ਸਮਝਾ ਕੇ ਪੜ੍ਹਾਇਆ। ਉਹ ਇੱਕ ਗੱਲ ਹਮੇਸ਼ਾ ਕਹਿੰਦੇ ਸੀ ਕਿ ਤੁਸੀਂ ਚਾਹੇ ਦਿਨ 'ਚ ਦੋ ਘੰਟੇ ਪੜ੍ਹੋ, ਚਾਹੇ ਘੰਟਾ ਪੜ੍ਹੋ, ਜੋ ਪੜ੍ਹੋ ਸਮਝ ਕੇ ਪੜ੍ਹੋ, ਨਹੀਂ ਤਾਂ ਨਾ ਪੜ੍ਹੋ ਉਸ ਤੇ। ਤੇ ਉਹਦਾ ਸਾਡੇ ਤੇ ਇੰਨਾ ਅਸਰ ਸੀਗਾ, ਮੈਂ ਤੇ ਮੇਰਾ ਬ੍ਰਦਰ ਦੋਵੇਂ exam ਤੋਂ ਇੱਕ ਦਿਨ ਪਹਿਲਾਂ ਅਸੀਂ ਖੇਲ ਵੀ ਰਹੇ ਹੁੰਦੇ ਸੀ, ਮੂਵੀਜ਼ ਵੀ ਦੇਖ ਰਹੇ ਹੁੰਦੇ ਸੀ ਤੇ ਐਗਜ਼ਾਮਸ ਵੀ ਅੱਛੇ ਨੰਬਰ ਸਕੋਰ ਕਰ ਰਹੇ ਹੁੰਦੇ ਸੀ। ਕਿਉਂਕਿ ਬਾਕੀ ਬੱਚੇ ਕੀ ਕਰਦੇ ਨੇ, ਪਹਿਲਾਂ ਰੱਟਾਬਾਜ਼ੀ ਵੱਲ ਜ਼ਿਆਦਾ ਧਿਆਨ ਦਿੰਦੇ ਨੇ ਤੇ exam ਟਾਈਮ ਪ੍ਰੈਸ਼ਰ ਆ ਜਾਂਦਾ ਹੈ। ਤੇ ਮੈਥਸ ਜਦੋਂ ਤੱਕ ਤਾਂ ਰੱਟਾਬਾਜ਼ੀ ਨਾਲ ਚੱਲਦੀ ਹੈ, ਉਦੋਂ ਤੱਕ ਤਾਂ ਬੱਚਿਆਂ ਨੂੰ ਅੱਛੀ ਲੱਗਦੀ ਹੈ। ਜਿਵੇਂ ਹੀ ਉਹ ਹੋਰ ਕੰਪਲਿਕੇਟ ਹੋਣਾ ਸ਼ੁਰੂ ਹੋ ਜਾਂਦੀ ਹੈ ਤਾਂ ਬੱਚਿਆਂ ਨੂੰ ਫਿਰ ਉਹ ਰੱਟਾਬਾਜ਼ੀ ਤੇ ਨਹੀਂ ਚੱਲਦੀ, ਤਾਂ ਮੈਥਸ ਬੋਰਿੰਗ, ਡਿਫਿਕਲਟ ਉਹ ਸਭ ਲੱਗਣੀ ਸ਼ੁਰੂ ਹੋ ਜਾਂਦੀ ਹੈ। ਤੇ ਤੁਸੀਂ ਸਮਝ ਕੇ ਕਰੋ ਤਾਂ ਮੈਥਸ ਇੱਕ ਆਪਣੀ ਹੀ ਦੁਨੀਆ ਹੈ ਜਿਹਦੇ ਤੁਸੀਂ ਖੋ ਸਕਦੇ ਹੋ ਤੇ ਉਹਨੂੰ ਅੱਛੇ ਤਰੀਕੇ ਨਾਲ ਸਮਝ ਕੇ ਉਹਨੂੰ ਆਪਣਾ ਬਹੁਤ ਅੱਛੀ ਹੌਬੀ ਤੇ ਇੰਟਰਸਟ ਬਣਾ ਸਕਦੇ ਹੋ।
ਮੈਂ ਅਗਰ ਆਪਣੀ ਗੱਲ ਕਰਾਂ ਤਾਂ ਮੈਨੂੰ ਤਾਂ ਸੀਰੀਅਸਲੀ ਕਿ ਮੈਨੂੰ ਮੈਥ ਬਿਲਕੁਲ ਅੱਛੀ ਨਹੀਂ ਸੀ ਲੱਗਦੀ, ਕਿਉਂਕਿ ਅਗੇਨ ਟੀਚਰਸ ਵੱਲੋਂ ਵੀ ਜਾਂ ਕਿਸੇ ਵੱਲੋਂ, ਨਾਲਦਿਆਂ ਵੱਲੋਂ ਕਿਹਾ ਜਾਂਦਾ ਸੀ ਕਿ ਇਹ ਚੀਜ਼ ਰੱਟਣੀ ਪੈਣੀ ਹੈ, ਇਹਦਾ ਕੋਈ ਸਮਝਣ ਦਾ ਤਰੀਕਾ ਨਹੀਂ ਹੈਗਾ।
ਹਾਂਜੀ।
ਰੱਟਾ ਮੇਰੇ ਤੋਂ ਕਦੇ ਲੱਗਿਆ ਨਹੀਂ। ਤਾਂ ਹੁਣ ਉਹ ਤੁਸੀਂ ਕਹਿ ਰਹੇ ਹੋ ਕਿ ਸਮਝ ਕੇ ਬਹੁਤ ਅੱਛਾ ਚੀਜ਼ ਉਹ ਜਿਹੜੀ ਬਣ ਜਾਂਦੀ ਹੈ, ਤਾਂ ਮੈਥ ਨੂੰ ਸਮਝਿਆ ਕਿੱਦਾਂ ਜਾਂਦਾ? ਮਤਲਬ ਨੰਬਰਸ ਤਾਂ ਇੱਕ ਰੈਂਡਮ ਨੰਬਰਸ ਹੀ ਨੇਗੇ, ਉਹ ਕਿੱਦਾਂ ਸਮਝ ਲੱਗ ਸਕਦੇ ਆ?
ਅਸੀਂ ਬਹੁਤ ਸਿੰਪਲ ਜਿਹੇ ਲੌਜਿਕ ਤੋਂ ਚੱਲੀਏ ਨਾ, ਤੇ ਸਾਡੇ ਪਲੱਸ ਵਨ ਦੇ ਵਿੱਚ ਇੱਕ ਟੀਚਰ ਹੁੰਦੇ ਸੀ ਤੇ ਦਸ ਦਾ ਰਿਜ਼ਲਟ ਆਇਆ ਤੇ ਮੈਂ ਬਾਬੇ ਦੀ ਕਿਰਪਾ ਨਾਲ ਆਪਣੇ ਸਕੂਲ ਦੇ ਵਿੱਚ ਟੌਪ ਕੀਤਾ ਸੀ। ਤੇ ਹੁਣ ਉਹਨਾਂ ਨੇ ਮੈਨੂੰ ਉੱਥੇ ਕੁਐਸਚਨ ਪੁੱਛਿਆ, ਅਸੀਂ ਸਭ ਨੇ ਅ, ਸੁਣਿਆ ਹੋਏਗਾ ਜਿਹੜੇ ਕਾਮਨ ਥਿਓਰਮਸ ਹੁੰਦੇ ਨੇ ਨਾ, ਪਾਇਥਾਗੋਰਸ ਥਿਓਰਮ, ਤੇ a b whole square ਕੀ ਹੁੰਦਾ ਹੈ, ਤੇ ਅਸੀਂ ਇੱਕ ਮਿੰਟ ਲਗਾਉਂਦੇ ਹਾਂ, a square b square two a b।
ਹੂੰ ਹੂੰ ਬਿਲਕੁਲ।
ਮੈਨੂੰ ਤਿੰਨ ਚਾਰ ਸਾਲ ਹੋ ਚੁੱਕੇ ਨੇ ਮੈਥਮੈਟਿਕਸ ਛੱਡਿਆਂ, ਪਰ ਮੈਨੂੰ ਇਹ ਇਕੁਏਸ਼ਨ ਹਲੇ ਤੱਕ ਯਾਦ ਹੈ ਕਿ ਸਾਨੂੰ ਘੋਟ ਕੇ ਪੜ੍ਹਾ ਦਿੱਤੀ ਜਾਂਦੀ ਹੈ। ਤੇ ਉਹਨਾਂ ਨੇ ਕੁਐਸਚਨ ਪੁੱਛਿਆ ਸੀ ਕਿ ਕਲਾਸ ਦੇ ਵਿੱਚ ਦੱਸੋ ਕਿ ਇੱਕ ਇਸ ਇਕੁਏਸ਼ਨ ਦਾ ਲੌਜਿਕ ਕੀ ਹੈ, ਕਿੱਥੋਂ ਆਈ।
ਹੂੰ
ਹਾਰਡਲੀ ਮੇਰੇ ਸਾਹਮਣੇ ਸੱਠ ਬੱਚਿਆਂ ਦੀ ਕਲਾਸ ਦੇ ਵਿੱਚ ਇੱਕ ਜਾਂ ਦੋ ਹੱਥ ਖੜੇ ਹੋਏ ਸੀ। ਹੁਣ ਇਹ ਬਹੁਤ ਸਿੰਪਲ ਜਿਹੀ ਇੱਕ ਥਿਓਰਮ ਸੀ, ਜਿਹੜੀ ਇੱਕ ਥਿਓਰਮ ਬਣੀਆਂ ਹੋਈਆਂ ਨੇ, ਉਹ ਕਿੱਥੋਂ ਆਈ, ਕਿਵੇਂ ਆਈ। ਹੁਣ ਉਹ ਜਿਹਨੇ ਸਮਝੀ ਹੋਈ ਸੀ ਉਹਨੂੰ ਉਹਦਾ ਲੌਜਿਕ ਪਤਾ ਸੀ। ਹੁਣ ਜਿਹਨੇ ਉਹ ਸਮਝੀ ਸੀ ਉਹਦੇ ਵਾਸਤੇ ਇਕੁਏਸ਼ਨ ਵੀ ਬਹੁਤ ਇੰਟਰਸਟਿੰਗ ਸੀ ਕਿ ਠੀਕ ਹੈ, ਇਹਦਾ ਇਹ ਇੱਥੋਂ ਮਤਲਬ ਆਇਆ, ਇਹ ਕਿਵੇਂ ਬਣਿਆ। ਲੇਕਿਨ ਜਿਹਨੇ ਨਹੀਂ ਸਮਝੀ ਸੀ ਉਹਨੂੰ ਤਾਂ ਲੱਗਦਾ ਸੀ ਕਿ ਰੱਟਾ ਲਗਵਾਈ ਜਾਂਦੇ ਨੇ, a square plus b square plus two a b।
ਬਿਲਕੁਲ ਬਿਲਕੁਲ।
ਉਹ ਆਇਆ ਕਿੱਥੋਂ, ਇਹ ਸਮਝਾਂਗੇ ਤੇ ਹੀ ਤੇ ਸਾਡਾ ਅੱਗੇ ਕੁਛ ਆ ਕੇ ਹੱਲ ਨਿਕਲੇਗਾ। ਬਹੁਤ ਸਾਇੰਟਿਸਟ ਨੇ ਔਰ ਬਹੁਤ ਮੈਥਮੈਟੀਸ਼ੀਅਨਸ ਨੇ ਮਿਹਨਤ ਕਰ ਕਰਕੇ ਥਿਓਰਮਸ ਬਣਾਈਆਂ, ਤੇ ਉਹਦਾ ਜਿਹੜਾ ਬੇਸ ਪ੍ਰਮਾਈਸ ਹੁੰਦਾ ਨਾ ਕਿ ਕਿੱਥੋਂ ਚੱਲਣੀ ਹੈ ਥਿਓਰਮ, ਅਸੀਂ ਉਹੀ ਨਹੀਂ ਪੜ੍ਹਦੇ, ਅਸੀਂ ਰਿਜ਼ਲਟ ਪੜ੍ਹਦੇ ਹਾਂ। ਕਿਸੇ ਵੀ ਚੀਜ਼ ਨੂੰ ਪੜ੍ਹਨ ਲਈ ਪਹਿਲਾਂ ਇੱਕ ਪ੍ਰਮਾਈਸ ਹੁੰਦਾ ਹੈ, ਇਹ ਇੱਕ ਅਜ਼ੰਪਸ਼ਨ ਕੀਤੀ ਜਾਂਦੀ ਹੈ, ਹਾਈਪੋਥੇਸਿਸ ਹੁੰਦਾ, ਫਿਰ ਉਹਨੂੰ ਟੈਸਟ ਕੀਤਾ ਜਾਂਦਾ ਹੈ, ਉਹਦਾ ਰਿਜ਼ਲਟ ਨਿਕਲਦਾ ਹੈ। ਫਿਰ ਉਹ ਬਾਰ-ਬਾਰ ਟੈਸਟਿੰਗ ਤੋਂ ਬਾਅਦ ਜਦੋਂ ਇੱਕ ਚੀਜ਼ ਫਾਈਨਲ ਹੋ ਜਾਂਦੀ ਹੈ, ਫਿਰ ਉਹਨੂੰ ਇੱਕ ਇਕੁਏਸ਼ਨ ਜਾਂ ਉਹਦਾ ਰਿਜ਼ਲਟੈਂਟ ਕੱਢ ਦਿੱਤਾ ਜਾਂਦਾ ਹੈ। ਸਾਡਾ ਐਜੂਕੇਸ਼ਨ ਸਿਸਟਮ ਸਿੱਧਾ ਰਿਜ਼ਲਟ ਤੇ ਫੋਕਸ ਕਰਦਾ ਹੈ, ਉਸ ਪ੍ਰਮਾਈਸ ਤੇ, ਉਸ ਹਾਈਪੋਥੇਸਿਸ ਤੇ ਫੋਕਸ ਨਹੀਂ ਕਰਦਾ, ਜੋ ਮੇਰੇ ਹਿਸਾਬ ਨਾਲ ਕਿਸੇ ਬੱਚੇ ਦਾ ਇੰਟਰਸਟ ਬਣਨ ਨਹੀਂ ਦਿੰਦਾ।
ਟੀਚਰ ਦਾ ਕਿੰਨਾ ਵੱਡਾ ਰੋਲ ਹੈ ਕੋਈ ਸਬਜੈਕਟ ਬੱਚੇ ਨੂੰ ਪਸੰਦ ਹੈ ਜਾਂ ਨਹੀਂ ਪਸੰਦ ਉਹਦੇ ਵਿੱਚ?
ਟੀਚਰ ਦਾ ਤਾਂ ਮੇਰੇ ਹਿਸਾਬ ਨਾਲ ਤਾਂ ਬਹੁਤ ਵੱਡਾ ਰੋਲ ਹੈ, ਕਿਉਂਕਿ ਅਸੀਂ ਸਭ ਨੇ ਇਹ ਚੀਜ਼ ਫੀਲ ਕੀਤੀ ਹੋਏਗੀ ਕਿ ਕਈ ਵਾਰੀ ਕੋਈ ਸਬਜੈਕਟ ਜਿਹੜਾ ਹੁੰਦਾ ਨਾ, ਸਾਨੂੰ ਅੱਛਾ ਲੱਗਦਾ ਵੀ ਮਾੜਾ ਲੱਗਣਾ ਸ਼ੁਰੂ ਹੋ ਜਾਂਦਾ, ਕਿਉਂਕਿ ਸਾਨੂੰ ਉਹਦਾ ਟੀਚਰ ਅੱਛਾ ਨਹੀਂ ਮਿਲਦਾ। ਹੁਣ ਹਰ ਇੱਕ ਦਾ ਪੜ੍ਹਾਉਣ ਦਾ ਆਪਣਾ ਤਰੀਕਾ ਹੈ, ਜੋ ਸਾਨੂੰ ਰਿਲੇਟ ਨਹੀਂ ਕਰ ਪਾਉਂਦਾ, ਸਾਡਾ ਉਸ ਸਬਜੈਕਟ ਤੋਂ ਹੌਲੀ ਹੌਲੀ ਇੰਟਰਸਟ ਟੁੱਟ ਜਾਂਦਾ ਹੈ।
ਤੇ ਕਈ ਵਾਰੀ ਜਿਹੜਾ ਸਬਜੈਕਟ ਸਾਨੂੰ ਬਹੁਤ ਔਖਾ ਲੱਗ ਰਿਹਾ ਹੁੰਦਾ ਨਾ, ਤੇ ਜਦੋਂ ਟੀਚਰ ਆ ਕੇ ਉਹਨੂੰ ਇੱਕ ਆਸਾਨ ਤਰੀਕੇ ਨਾਲ, ਇੱਕ ਕਹਾਣੀ ਦੇ ਢੰਗ ਨਾਲ ਸਾਨੂੰ ਪੜ੍ਹਾ ਜਾਂਦਾ, ਸਾਨੂੰ ਪਤਾ ਵੀ ਨਹੀਂ ਲੱਗਦਾ। ਹੁਣ ਮੈਂ ਆਪਣੀ ਫਰੈਂਡਸ ਨੂੰ ਹਮੇਸ਼ਾ ਹੀ ਕਹਿੰਦੀ ਹੁੰਦੀ ਹਾਂ ਕਿ ਜਦੋਂ ਮੈਂ ਆਪਣੀ ਸਟੱਡੀਜ਼ ਕਰ ਰਹੀ ਸੀ, ਮੈਨੂੰ ਅੱਜ ਤੱਕ ਕਦੀ ਪਤਾ ਹੀ ਨਹੀਂ ਲੱਗਿਆ ਮੈਂ ਸਟੱਡੀ ਕਦੋਂ ਕਰ ਰਹੀ ਹਾਂ, ਕਿਉਂਕਿ ਟੀਚਰ ਆਂਦਾ ਹੈ, ਥੋੜ੍ਹਾ ਬਹੁਤ ਹਸੀ ਮਜ਼ਾਕ ਹੋਇਆ, ਉਹਨੇ ਕਦੋਂ ਸਾਨੂੰ ਕਨਸੈਪਟ ਸਮਝਾਇਆ, ਕਦੋਂ ਸਾਨੂੰ ਸਾਡੇ ਚੀਜ਼ ਦਿਮਾਗ ਵਿੱਚ ਚਲੀ ਗਈ ਤੇ ਕੁਐਸਚਨ ਸੋਲਵ ਕਰਨ ਬੈਠੇ ਸਾਨੂੰ ਸੋਲਵ ਹੋ ਗਿਆ, ਪਤਾ ਹੀ ਨਹੀਂ ਲੱਗਿਆ, ਕਿਉਂਕਿ ਪੜ੍ਹਾਈ ਉਸ ਵੇਲੇ ਖੇਡ ਬਣ ਗਈ ਸੀ, ਪੜ੍ਹਾਈ ਪੜ੍ਹਾਈ ਨਹੀਂ ਰਹਿ ਗਈ ਸੀ। ਤੇ ਸਾਡਾ ਟੀਚਰ ਦਾ ਰੋਲ ਤਾਂ ਬਹੁਤ ਵੱਡਾ ਹੈ। ਤੇ ਮੈਨੂੰ ਕਿਉਂਕਿ ਅੱਛਾ ਟੀਚਰ ਸਾਨੂੰ ਜ਼ਿੰਦਗੀ 'ਚ ਨਹੀਂ ਭੁੱਲਦਾ। ਮੇਰੇ ਸਿਕਸਥ ਜਾਂ ਸੈਵਨਥ ਦੇ ਵਿੱਚ ਇੱਕ ਡਰਾਇੰਗ ਦੇ ਟੀਚਰ ਸੀ। ਆਪਾਂ ਆਪਣੇ ਥਿਓਰੈਟੀਕਲ ਸਬਜੈਕਟਸ ਤਾਂ ਛੱਡੀਏ, ਡਰਾਇੰਗ ਦੇ ਮੈਨੂੰ ਡਰਾਇੰਗ ਬਿਲਕੁਲ ਪਸੰਦ ਨਹੀਂ ਸੀ, ਕਿਉਂਕਿ ਬਾਕੀ ਸਾਰੀ ਕਵਰੇਜ ਤਾਂ ਮੇਰੇ ਮਦਰ ਹੀ ਕਰਵਾ ਦਿੰਦੇ ਹੁੰਦੇ ਸੀ।
ਹੂੰ।
ਡਰਾਇੰਗ ਦਾ ਪਰਸਨਲੀ ਮੈਨੂੰ ਸ਼ੌਂਕ ਹੀ ਨਹੀਂ ਸੀ। ਉਹ ਮੇਰੇ ਇੱਕ ਟੀਚਰ ਸੀਗੇ ਤੇ ਉਹਨਾਂ ਨੇ ਇੱਕ ਵਾਰੀ ਕੁਝ ਡਰਾਇੰਗ ਬਣਾਉਣ ਨੂੰ ਕਿਹਾ ਤੇ ਮੈਂ ਦੋ ਕੁ ਮਿੰਟ 'ਚ ਨਾ ਗੰਦੀ ਜਿਹੀ ਡਰਾਇੰਗ ਬਣਾ ਕੇ ਉਹਨਾਂ ਕੋਲ ਲੈ ਗਈ। ਤੇ ਰਾਦਰ then ਮੈਨੂੰ ਇਹ ਕਹਿੰਦੇ ਕਿ ਤੁਸੀਂ ਡਰਾਇੰਗ ਖਰਾਬ ਬਣਾਈ ਹੈ, ਉਹਨਾਂ ਨੇ ਮੈਨੂੰ ਇੰਨੀ ਗੱਲ ਕਹੀ ਕਿ ਤਨਵੀਰ ਬੇਟਾ, ਜੇ ਤੂੰ ਦੋ ਮਿੰਟ ਦੇ ਵਿੱਚ ਇੱਕ ਐਦਾਂ ਦੀ ਫਿਗਰ ਬਣਾ ਸਕਦੀ ਹੈ, ਮੈਨੂੰ ਪਤਾ ਲੱਗ ਰਿਹਾ ਹੈ ਇਨਸਾਨ ਬੈਠਾ ਕੀ ਕਰ ਰਿਹਾ, ਜੇ ਤੂੰ ਇਹਨੂੰ ਅੱਛੇ ਢੰਗ ਨਾਲ ਸਹੀ ਤਰੀਕੇ ਨਾਲ ਬਣਾਇਆ ਹੁੰਦਾ ਤਾਂ ਕਿੰਨੀ ਸੋਹਣੀ ਡਰਾਇੰਗ ਕਰ ਲੈਂਦੀ। ਤੇ ਉਹ ਚੀਜ਼ ਮੇਰੇ ਦਿਮਾਗ 'ਚ ਬੈਠ ਗਈ ਕਿ ਮੇਰੀ ਟੀਚਰ ਨੇ ਇਸ ਨੇ ਦੇਖਿਆ ਕਿ ਮੇਰੇ ਅੰਦਰ ਪੋਟੈਂਸ਼ੀਅਲ ਹੈ। ਤੇ ਉਸ ਜਦੋਂ ਸਮੈਸਟਰ ਦੇ ਵਿੱਚ ਜਦੋਂ ਸਾਡਾ ਸੈਮ ਹੁੰਦਾ ਸੀ, ਖਤਮ ਹੋਇਆ ਤੇ ਮੇਰੇ one of the highest marks C drawing ਦੇ ਵਿੱਚ, ਜਿਹੜਾ ਸਬਜੈਕਟ ਮੈਂ ਕਦੀ ਦੂਰੋਂ ਛੂੰਦੀ ਵੀ ਨਹੀਂ ਹੁੰਦੀ ਸੀ ਕਿ ਨਹੀਂ, ਇਹ ਤਾਂ ਮੇਰੇ ਤੋਂ ਹੋਣਾ ਨਹੀਂ। ਤੇ ਉਹ ਟੀਚਰ ਤੁਹਾਨੂੰ ਕਿਵੇਂ ਉਸ ਸਬਜੈਕਟ ਵੱਲ ਮੋਲਡ ਕਰਦਾ ਹੈ, ਉਹ ਬਹੁਤ ਡਿਪੈਂਡ ਕਰਦਾ ਹੈ ਉਸ ਟੀਚਰ।